ਦੀਪ, ਏਦਾਂ ਕਰ, ਨਾਲੇ ਮੈਨੂੰ ਪਰਸ ਦੇ ਮੇਰਾ ਤੇ ਨਾਲੇ ਥੋੜੇ ਜਿਹੇ ਤੇਰੇ ਕੋਲ ਪੈਸੇ ਪਏ ਹੋਣੇ, ਮੈਨੂੰ ਪੈਸੇ ਦੇ।
ਹਾਂਜੀ। ਕਿਉਂ, ਕੀ ਕਰਨੇ ਪੈਸੇ ਹੁਣ?
ਮੈਂ ਜਾਣਾ ਜਰਾ ਮੰਮੀ ਲਾਗੇ ਜਾਣਾ ਵਾ।
ਕਿਤੇ ਨਹੀਂ ਜਾਣਾ।
ਐਡਮਿਟ ਵਾ ਮੰਮੀ, ਜਾਣਾ ਕਿਉਂ ਨਹੀਂ ਆ?
ਨਹੀਂ ਜਾਣਾ। ਹੱਥ ਚੱਕਣ ਲੱਗੇ ਤੇ ਪਤਾ ਨਹੀਂ ਪੈਸੇ ਮੰਗਣ ਬੜੀ ਛੇਤੀ ਆ ਗਏ ਹੁਣ।
ਮੈਂ ਜਾਣਾ ਵਾ।
ਮੈਂ ਕਿਹਾ ਨਹੀਂ ਜਾਣਾ ਤੇ ਨਹੀਂ ਜਾਣਾ।
ਯਾਰ ਚੰਗਾ ਤੇਰਾ ਦਿਮਾਗ ਵਾ, ਦੱਸ ਕੀ ਕਰਨ ਡਈ ਆ?
ਮੈਂ ਕੀ ਕਰਨੀ ਆ, ਤੁਸੀਂ ਕੀ ਕਰਦੇ ਫਿਰਦੇ ਹੋ?
ਓ ਯਾਰ ਮੰਮੀ ਐਡਮਿਟ ਵਾ ਉੱਥੇ, ਐਡਮਿਟ ਵਾ ਮੰਮੀ।
ਧੱਕਾ ਮੈਨੂੰ ਕਿੱਦਾਂ ਮਾਰਿਆ ਸੀ? ਉਹ ਕੁਛ ਨਹੀਂ ਹੋਇਆ ਮੰਮੀ ਨੂੰ, ਮਾੜੇ ਮੋਟੇ ਹੋ ਗਏ ਹੋਣੇ।
ਹੈ ਦੱਸ ਮਾੜੇ ਮੋਟੇ ਹੋ ਗਏ ਹੋਣੇ, ਉਹ ਦਿਮਾਗ ਖਰਾਬ ਆ ਡਾਕਟਰਾਂ ਦਾ ਵੀ।
ਮੇਰੀ ਸੁਣੋ ਗੱਲ, ਜਦੋਂ ਸਵੇਰੇ ਗਏ ਸੀ ਤੁਹਾਨੂੰ ਦੱਸ ਕੇ ਗਏ ਸੀ? ਉਦੋਂ ਤੇ ਉਹ ਚਲੇ ਗਏ, ਉਹਨਾਂ ਨੇ ਇੱਕ ਵਾਰ ਵੀ ਕਿਹਾ ਕਿ ਹਾਂ ਮੈਂ ਦਵਾਈ ਲੈਣ ਚੱਲਾਂ ਤੇ ਲਖਬੀਰ ਪਿੱਛੇ ਧਿਆਨ ਰੱਖੀ ਘਰ ਦਾ? ਉਦੋਂ ਤੁਹਾਨੂੰ ਬੁਲਾਉਂਦੇ ਨਹੀਂ ਸਿੱਧੇ ਮੂੰਹ ਤੇ ਤੁਸੀਂ ਜਾ ਜਾ ਕੇ ਉਹਨਾਂ ਦੇ ਲਾਗੇ ਬਹਿ।
ਓ ਯਾਰ ਮੇਰੀ ਗੱਲ ਸੁਣ, ਉਹ ਵਿਆਹ ਗਏ ਸੀ, ਦਵਾਈ ਲੈਣ ਗਏ ਸੀ। ਅੱਗੇ ਵੀ ਦਵਾਈ ਲੈਣ ਜਾਂਦੇ ਸੀ, ਆਈ ਜਾਂਦੇ ਸੀ ਦਵਾਈ ਲੈ ਕੇ।
ਮੈਂ ਕਿਹਾ ਤੁਸੀਂ ਨਹੀਂ ਜਾਣਾ ਬਸ, ਮੈਨੂੰ ਨਾ ਸਿਰ ਨਾ ਖਾਓ ਬਾਰ-ਬਾਰ, ਤੇ ਮੈਂ ਬਾਰ-ਬਾਰ ਨਹੀਂ ਉਹ ਕਹਿਣਾ।
ਦੀਪ, ਅੱਗੇ ਤੇ ਵੱਜਾ ਧੱਕਾ ਤੇ ਹੁਣ ਮੈਨੂੰ ਹੱਥ ਚੁੱਕਣ ਦੇ ਮਜਬੂਰ ਨਾ ਕਰ, ਤੈਨੂੰ ਮੈਂ ਦੱਸਦਾ।
ਅੱਛਾ, ਹੁਣ ਤੁਸੀਂ ਚਪੇੜਾਂ ਵੀ ਮਾਰਨੀਆਂ? ਕੋਈ ਨਹੀਂ, ਤੁਸੀਂ ਚਪੇੜ ਮਾਰ ਕੇ ਵੇਖ ਲਓ।
ਤੂੰ ਇਦਾਂ ਨਹੀਂ ਸੁਧਰਨਾ, ਤੂੰ ਇਦਾਂ ਕਰ, ਝੋਲੇ 'ਚ ਪਾ ਕੱਪੜੇ ਆਪਣੇ, ਤੈਨੂੰ ਮੈਂ ਛੱਡ ਕੇ ਆਵਾਂ ਤੇਰੇ ਪੇਕੇ। ਜਿੰਨੀ ਤੇਰੀ ਜ਼ਬਾਨ ਵਧ ਗਈ ਹੈ ਨਾ, ਤੇਰਾ ਇੱਥੇ ਕੋਈ ਕੰਮ ਨਹੀਂ ਹੈਗਾ।
ਮੇਰੀ ਸੁਣ ਲਓ ਗੱਲ, ਕਿਹੜੇ ਪੇਕੇ? ਮੈਂ ਕਿਉਂ ਜਾਵਾਂ ਪੇਕੇ? ਮੈਂ ਨਾ ਇੱਥੇ ਵਿਆਹ ਕੇ ਆਈ ਆ ਤੇ ਇਹ ਮੇਰਾ ਘਰ ਹੈ ਤੇ ਮੈਂ ਪੇਕੇ ਨਹੀਂ ਜਾਣਾ, ਮੇਰੇ ਪੇਕੇ ਇੱਥੇ ਆਣਗੇ। ਤੁਸੀਂ ਨਾ ਬਹੁਤੀਆਂ ਗੱਲਾਂ ਨਾ ਕਰੋ।
ਮੇਰੀ ਗੱਲ ਸੁਣ ਲੈ, ਮੈਂ ਤੇਰੀ ਬਕਵਾਸ ਸੁਣਨ ਨਹੀਂ ਆਇਆ। ਜਾਂ ਤਾਂ ਮੈਨੂੰ ਪੈਸੇ ਦੇ ਤੇ ਜਾਂ ਆਪਣੀ ਟੈਂਟ ਫੁੱਟੀ ਚੱਕ ਤੇ ਚੱਲ ਆਪਣੇ ਪਿੰਡ।
ਮੇਰੀ ਸੁਣੋ ਗੱਲ, ਤੁਹਾਨੂੰ ਮੈਂ ਇੱਕ ਵਾਰ ਕਹਿ ਤਾ ਨਾ ਨਹੀਂ ਜਾਣਾ ਤੇ ਨਹੀਂ ਜਾਣਾ। ਜੇ ਤੁਸੀਂ ਜਾਣਾ ਨਾ ਤੇ ਆਪਣਾ ਰਿਸ਼ਤਾ ਫਿਰ ਖਤਮ ਹੈ। ਹੁਣ ਇਹ ਤੁਸੀਂ ਵੇਖ ਲਓ ਆਪਣਾ ਰਿਸ਼ਤਾ ਰੱਖਣਾ ਕਿ ਜਾਂ ਆਪਣੇ ਘਰ ਦੇ ਰੱਖਣੇ ਆ। ਕਿਹੜੇ ਪੈਸਿਆਂ ਦੀ ਗੱਲ ਕਰਨੇ? ਕਦੀ ਪੈਸੇ ਮੇਰੇ ਹੱਥ ਤੇ ਲਿਆ ਕੇ ਰੱਖੇ ਆ? ਤੁਹਾਡੇ ਘਰ ਦੇ ਤੇ ਤੁਹਾਨੂੰ ਰੁਪਈਆ ਵੀ ਨਹੀਂ ਦਿੰਦੇ। ਜਿਹੜੇ ਮੇਰੇ ਸ਼ਗਨਾਂ ਦੇ ਪੈਸੇ ਸੀ ਉਹ ਵੀ ਤੇ ਤੁਸੀਂ ਰੱਖ ਲਏ ਆ, ਨਾ ਕਦੀ ਮੈਨੂੰ ਪੈਸਾ ਲਿਆ ਕੇ ਦਿੱਤਾ ਨਾ ਕੁਛ, ਤੇ ਮੰਗਣ ਮੇਰੇ ਕੋਲ ਬੜੀ ਛੇਤੀ ਆ ਗਏ।
ਮੇਰੀ ਗੱਲ ਸੁਣ ਲੈ, ਮੈਨੂੰ ਬਹੁਤੀਆਂ ਗੱਲਾਂ ਦਾ ਨਹੀਂ ਪਤਾ, ਪੈਸੇ ਦੇਣੇ ਆ ਤੇ ਦੇ। ਜੇ ਤੂੰ ਇਹ ਕਹੇਂਗੀ ਨਾ ਕਿ ਮੈਂ ਤੈਨੂੰ ਜਾਣ ਨਹੀਂ ਦੇਣਾ, ਤੇ ਮੈਂ ਚੱਲਿਆ ਹੀ ਹਾਂ। ਜੇ ਹਿੰਮਤ ਹੈਗੀ ਆ ਨਾ ਤੇਰੇ 'ਚ ਤੇ ਰੋਕ ਕੇ ਵੇਖ ਲੈ।
ਕੋਈ ਨਾ, ਗਏ ਹੋ ਨਾ ਅੱਜ ਮੇਰੇ ਸਿਰ ਚੜ ਕੇ, ਇਹਦਾ ਨਤੀਜਾ ਨਾ ਤੁਹਾਨੂੰ ਭੁਗਤਣਾ ਹੀ ਪੈਣਾ ਹੈ।
ਕਰਦੀ ਆ, ਨਵ ਨੂੰ ਫੋਨ ਕਰਕੇ ਦੱਸ ਹੀ ਦਿੰਨੀ ਆ, ਫੇਰ ਉਹਨੇ ਕਹਿਣਾ ਭਾਬੀ ਤੁਸੀਂ ਕਿਹੜਾ ਦੱਸਿਆ ਸੀ ਮੈਨੂੰ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ, ਹੋਰ ਨਵ ਸੁਣਾ ਕੀ ਹਾਲ ਚਾਲ ਆ?
ਠੀਕ ਠਾਕ, ਤੁਸੀਂ ਸੁਣਾਓ?
ਹਾਂ, ਅਸੀਂ ਵੀ ਠੀਕ ਠਾਕ। ਕੀ ਕਰਨ ਡਈ ਸੀ?
ਮੈਂ ਕੁਛ ਨੀ, ਬਸ ਤੁਹਾਨੂੰ ਪਤਾ ਫਿਰ ਘਰ ਦਾ ਕੰਮ ਕਾਰ ਰੋਟੀ ਪਾਣੀ ਦਾ ਹੀ।
ਅੱਛਾ ਅੱਛਾ, ਹੋਰ ਮੰਮੀ ਠੀਕ ਆ?
ਹਾਂਜੀ ਹਾਂਜੀ, ਠੀਕ ਠਾਕ, ਤੁਸੀਂ ਸੁਣਾਓ ਇੱਧਰ ਸਾਰੇ ਠੀਕ ਠਾਕ?
ਹਾਂ ਠੀਕ ਠਾਕ, ਭਾਜੀ ਦਾ ਆਉਂਦਾ ਫੋਨ?
ਹਾਂਜੀ ਹਾਂਜੀ, ਆ ਜਾਂਦਾ ਜੇ।
ਠੀਕ ਠੀਕ ਆ। ਤੇ ਨਾ ਉਹ ਨਵ ਮੈਂ ਫੋਨ ਕੀਤਾ ਸੀ ਵੀ ਮੰਮੀ ਠੀਕ ਨੀ ਗੇ।
ਕੀ ਹੋ ਗਿਆ ਮੰਮੀ ਨੂੰ?
ਮੰਮੀ ਨੂੰ ਪਤਾ ਨੀ, ਉਹ ਪਹਿਲਾਂ ਤੇ ਦਵਾਈ ਦਵਾਈ ਜਿੱਥੋਂ ਪਹਿਲਾਂ ਖਾਂਦੇ ਸੀ ਉੱਥੋਂ ਲਿਆ ਕੇ ਦਿੱਤੀ ਤੇ ਉੱਥੋਂ ਫਰਕ ਫੁਰਕ ਨੀ ਪਿਆ।
ਅੱਛਾ ਅੱਛਾ।
ਤੇ ਹੁਣ ਤੇਰੇ ਵੀਰ ਜੀ ਸ਼ਹਿਰ ਲੈ ਕੇ ਗਏ ਸੀ।
ਕੀ ਹੋ ਗਿਆ, ਜ਼ਿਆਦਾ ਠੀਕ ਨੀ ਗੇ?
ਆਹੋ, ਸ਼ਹਿਰ ਉਹਨਾਂ ਟੈਸਟ ਕਰਕੇ ਨਾ ਤੇ ਐਡਮਿਟ ਕਰ ਲਿਆ ਉੱਥੇ।
ਕਿੱਦਣ ਦਾ?
ਅੱਜ ਸਵੇਰ ਦਾ ਹੀ।
ਤੇ ਲੈ ਜ਼ਿਆਦਾ ਠੀਕ ਨਹੀਂ ਤੇ ਭਾਬੀ ਤੁਸੀਂ ਮੈਨੂੰ ਦੱਸਿਆ ਹੀ ਨਹੀਂ, ਗੱਲ ਤੇ ਕਰਦੇ, ਮੈਂ ਮਾੜਾ ਮੋਟਾ ਹੀ ਚੱਲ ਆ ਹੀ ਜਾਂਦੀ ਟਾਈਮ ਕੱਢ ਕੇ।
ਉਹ ਨਹੀਂ ਨਹੀਂ ਬਾਊ, ਇਹ ਤੇ ਗਏ ਸੀ ਦਵਾਈ ਲੈਣੀ ਵੀ ਦਵਾਈ ਲੈ ਕੇ ਘਰ ਨੂੰ ਆ ਜਾਣਾ ਵਾ, ਇਸ ਗੱਲ ਦਾ ਥੋੜਾ ਪਤਾ ਸੀ। ਤੇ ਹੁਣ ਇਹ ਆਏ ਸੀਗੇ ਰੋਟੀ ਪਾਣੀ ਲੈਣ ਤੇ ਸਗੋਂ ਗਏ ਆ ਬਾਹਰ ਪੈਸੇ ਪੂਸੇ ਲੈਣ ਆੜ੍ਹਤੀਏ ਕੋਲ, ਤੇ ਮੈਂ ਕਿਹਾ ਚੱਲ ਮੈਂ ਨਵ ਨੂੰ ਦੱਸ ਦਿੰਦੀ ਆ, ਮੁੜ ਕੇ ਉਹ ਕਹੂ ਮੈਨੂੰ ਦੱਸਿਆ ਨੀਗਾ।
ਅੱਛਾ ਅੱਛਾ। ਠੀਕ ਆ ਠੀਕ ਆ। ਤੇ ਨਿੱਕੀ ਜੋੜੀ ਕਿੱਥੇ, ਘਰੇ ਕਿ ਜਾਂ ਮੰਮੀ ਲਾਗੇ ਗਿਆ ਕੋਈ?
ਉਹਨਾਂ ਨਵ ਕਿੱਥੇ ਜਾਣਾ ਸੀ,
ਹਾਂ।
ਬੜਾ ਲੜੇ ਘੁਲੇ ਆਪਸ ਵਿੱਚ ਤੇ ਹੁਣ ਲਖਬੀਰ ਗਿਆ ਵਾ।
ਇਹ ਤੇ ਜੇ ਭਾਬੀ ਇਹਨਾਂ ਲੜਾਈ ਕਰਕੇ ਜਾਣਾ ਸੀ ਤੇ ਰਹਿਣ ਹੀ ਦਿੰਦਾ, ਕੀ ਲੋੜ ਸੀ ਜਾਣ ਦੀ?
ਇਹੋ ਤੇ ਖਿਜਾ ਖਜਾਈ ਸਾਡੀ ਹੋਣ ਡਈ ਆ, ਪਰ ਨਹੀਂ ਤੂੰ ਵੀ ਸਿਆਣੀ ਆ, ਬੰਦਾ ਬਿਮਾਰ ਪੈ ਹੀ ਜਾਂਦਾ ਵਾ, ਇਹਨੂੰ ਆਪ ਸਿਆਣੀ ਬਣਨਾ ਚਾਹੀਦਾ ਵਾ। ਹੁਣ ਘਰ ਇਹੋ ਹੀ ਆ ਤੇ ਇਹੋ ਹੀ ਮਾਂ ਵਾ।
ਆਹੋ ਉਹੀ ਨਾ ਕਿ ਮੰਮੀ ਬਿਮਾਰ ਆ, ਉੱਥੇ ਕਿਹੜਾ ਝੂਠਾ ਨਾਟਕ ਕਰਨ ਦੇ। ਹੁਣ ਜਦੋਂ ਪਤਾ ਐਡਮਿਟ ਆ ਉਦੋਂ ਤੇ ਸ਼ਰਮ ਕਰਨੀ ਚਾਹੀਦੀ ਹੈ ਨਾ।
ਨਹੀਂ ਨਹੀਂ ਉਹਨੂੰ ਨੀ ਗਾ ਹੈਗਾ, ਅੰਦਰੋਂ ਉੱਠ ਕੇ ਕਿਤੇ ਇਹ ਨੀ ਕਿਹਾ ਕਿ ਲਿਆਓ ਦੀਦੀ ਰੋਟੀ ਘੱਲਣੀ ਆ ਉੱਥੇ ਮੈਂ ਕੋਈ ਬਣਾ ਦਿੰਨੀ ਆ, ਨਾ ਲੜ ਘੋਲ ਕੇ ਤੇ ਅੰਦਰੇ ਬੈਠੀ ਆ।
ਇਹੀ ਤੇ ਹੋ ਅੱਗੇ ਚਾਹੁੰਦੀ ਕਿ ਮੈਨੂੰ ਕਰਨਾ ਕੁਛ ਨਾ ਪਵੇ ਤੇ ਮੈਂ ਇਕੱਲੀ ਘਰ ਚ ਰਾਜ ਕਰਾਂ, ਵਿਹਲੀ ਰਵਾਂ।
ਰਾਜ ਬਹੁ ਏਦਾਂ ਥੋੜੇ ਹੁੰਦੇ ਆ, ਜਦੋਂ ਮਨ ਮਰਜ਼ੀਆਂ ਕਰੀਏ, ਸਾਰੇ ਜੀਆਂ ਦੀ ਸਹਿਮਤੀ ਨਾਲ ਚੱਲੀਏ ਤੇ ਰਾਜ ਫੇਰ ਹੀ ਕੀਤਾ ਜਾਂਦਾ ਵਾ।
ਇਹ ਤੇ ਹੈ। ਚਲੋ ਕੋਈ ਗੱਲ ਨੀ, ਮੈਂ ਵੀ ਵੇਖਦੀ ਆ ਇੱਕ ਦੋ ਦਿਨ ਦੇ ਵਿੱਚ ਵਿੱਚ ਟਾਈਮ ਕੱਢ ਕੇ ਨਾ ਤੇ ਮੈਂ ਵੀ ਆਉਣੀ, ਫਿਰ ਪਤਾ ਲੈਣੀ ਆ।
ਹਾਂ ਚੱਲ ਠੀਕ ਆ, ਕੋਈ ਗੱਲ ਨੀ, ਇੱਕ ਵਾਰ ਨਾ ਤੂੰ ਆਪਣੇ ਵੀਰ ਦੇ ਫੋਨ ਤੇ ਫੋਨ ਕਰਕੇ ਮੰਮੀ ਨਾਲ ਗੱਲ ਕਰ ਲਈ।
ਹਾਂ ਤੁਹਾਨੂੰ ਪਤਾ ਫਿਰ ਟਕਾਈ ਤੇ ਮੈਨੂੰ ਵੀ ਨਹੀਂ ਆਉਣੀ। ਕੋਈ ਨੀ ਮੈਂ ਕਰ ਲਾਂਗੀ ਗੱਲ।
ਹਾਂ ਚੱਲ ਠੀਕ ਆ,
ਜਦੋਂ ਵੀਰ ਜੀ ਚੱਲ ਜਾਣਗੇ ਨਾ ਫਿਰ ਮੈਨੂੰ ਮਾੜਾ ਜਿਹਾ ਦੱਸ ਦਿਓ, ਫਿਰ ਮੈਂ ਫੋਨ ਕਰ ਲਾਂਗੀ।
ਚਲੋ ਕੋਈ ਨੀ ਮੈਂ ਦੱਸ ਦੂੰਗੀ।
ਆ ਜਾਂ ਵੀਰ ਜੀ ਨੂੰ ਕਹਿ ਦਿਓ ਕਿ ਮੈਨੂੰ ਉੱਥੇ ਜਾ ਕੇ ਫੋਨ ਕਰ ਦੇਣ।
ਠੀਕ ਠੀਕ ਆ।
ਚਲੋ ਠੀਕ ਜੀ, ਠੀਕ।
ਹਾਂ ਚੰਗਾ ਬਾਊ।
ਠੀਕ।
ਚੱਲ ਮੈਂ ਵੀ ਦੱਸਤਾ ਵਾ, ਅਗਲੀ ਨੂੰ ਪਤਾ ਤੇ ਹੋਊਗਾ। ਹੁਣ ਭਾਵੇਂ ਕੱਲ੍ਹ ਆਵੇ ਤੇ ਭਾਵੇਂ ਪਰਸੋਂ ਆਵੇ, ਇਹ ਨਾ ਕਹੂ ਵੀ ਮੈਨੂੰ ਕਿਸੇ ਨੇ ਦੱਸਿਆ ਨੀਗਾ। ਕਹਿਣ ਤਾਂ ਡਈ ਆ ਇੱਕ ਦੋ ਦਿਨ ਤੱਕ ਜਾਊਂਗੀ, ਕੀ ਪਤਾ ਹੁਣ ਜਾਂਦੀ ਆ ਕਿ ਨਹੀਂ ਜਾਂਦੀ। ਹਾਂਜੀ ਚੱਲ ਰੋਟੀ ਤੇ ਮੈਂ ਪਾਤੀ ਆ, ਪੁੱਛ ਲੈਣੀ ਆ ਚਾਹ ਖਾਣੀ।
ਰਮਨ, ਆ ਗਿਆ।
ਹਾਂਜੀ ਆ ਗਏ ਜੇ?
ਤੂੰ ਮੇਰੀ ਗੱਲ ਸੁਣ, ਪੈਸੇ ਤੇ ਮੈਂ ਲੈਂਦੇ ਆੜਤੀਏ ਕੋਲ, ਤੇ ਰੋਟੀ ਪਾਣੀ ਦਾ ਕਿੱਦਾਂ?
ਅੱਛਾ। ਰੋਟੀ ਮੈਂ ਟਿਫਨ ਚ ਪਾਤੀ ਆ, ਤੁਸੀਂ ਦੱਸੋ ਵੀ ਚਾਹ ਖਾਣੀ ਆ, ਚਾਹ ਬਣਾਉਂਦਾ ਨਾਲ?
ਚਾਹ ਯਾਰ ਉੱਥੋਂ ਵੀ ਪੀਪਾ ਲਈਦੀ ਆ, ਰਹਿਣ ਦੇ, ਚਾਹ ਖਰਾਬ ਹੋ ਜਾਂਦੀ ਆ।
ਵੇਖ ਲਓ ਤੁਹਾਡੀ ਮਰਜ਼ੀ ਹੈ, ਜੇ ਕਹੋ ਤੇ ਮੈਂ ਤਾਂ ਬਣਾਈ ਦੇਣੀ ਆ।
ਨਹੀਂ ਨਹੀਂ, ਤੂੰ ਰਹਿਣ ਦੇ। ਤੂੰ ਮੇਰੀ ਗੱਲ ਸੁਣ, ਮੇਰਾ ਇਰਾਦਾ ਲਖਬੀਰ ਨੂੰ ਫੋਨ ਨਾ ਕਰਾਂ ਮੈਂ।
ਫੋਨ ਤੁਸੀਂ ਕੀ ਕਰਨਾ ਵਾ?
ਇਹ ਤੂੰ ਇੱਥੋਂ ਤੁਰ ਪਾ।
ਹੁਣ ਤੁਸੀਂ ਚਲੀ ਜਾਣਾ ਵਾ ਤੇ ਜਾ ਕੇ ਘਲਾ ਦਿਓ, ਤੇ ਗਾੜੀ ਵੇਖ ਲਓ ਤੁਹਾਡੀ ਮਰਜ਼ੀ ਆ।
ਆਹ ਗੱਲ ਸੁਣ।
10 ਮਿੰਟਾਂ ਵਿੱਚ ਪਹੁੰਚ ਜਾਣਾ ਤੁਸੀਂ।
ਆਹੋ ਚੱਲ ਤੇ ਮੈਂ 10 ਮਿੰਟਾਂ 'ਚ ਜਾਣਾ ਹੀ ਆ।
ਆਹੋ, ਤੇ ਲਖਬੀਰ ਨੂੰ ਘਰ ਨੂੰ ਘਲਾ ਦਿਓ, ਤੈਨੂੰ ਕਹਿ ਦਿਓ ਵੀ ਡੰਗਰਾਂ ਡੁੰਗਰਾਂ ਦਾ ਵੇਖ ਲਈ ਹੁਣ ਕੰਮ।
ਚੱਲ ਇਦਾਂ ਹੀ ਕਰ ਲੈਣਾ।
ਅਵਲ ਤੇ ਉਹਨੂੰ ਡਾਕਟਰ ਨੂੰ ਕਿਹੋ ਵੀ ਸ਼ਾਮ ਨੂੰ ਸਾਨੂੰ ਘਰ ਨੂੰ ਘਲਾ ਦੇ ਤੇ ਅਸੀਂ ਸਵੇਰੇ ਫੇਰ ਆ ਜਾਂਗੇ।
ਹੁਣ ਮੇਰੀ ਗੱਲ ਸੁਣ, ਮੈਂ 50,000 ਰੁਪਇਆ ਲੈ ਕੇ ਆਇਆ ਸੀ ਆੜ੍ਹਤੀਏ ਕੋਲ।
ਉਹਨੂੰ ਦੱਸ ਦਿਓ ਨਾ।
ਲਖਵੀਰ ਨੂੰ?
ਆਹੋ।
ਉਹਨੂੰ ਮੈਂ ਕੀ ਦੱਸਣਾ ਵਾ ਦੱਸ? ਨਿੱਕੀਆਂ ਨਿੱਕੀਆਂ ਗੱਲਾਂ ਵੀ ਦੱਸਣ ਵਾਲੀਆਂ, ਉਹਨੂੰ ਨਹੀਂ ਪਤਾ ਵੀ ਮਾਤਾ ਠੀਕ ਨਹੀਂ ਹੈ।
ਭਲਕੇ ਔਖਾ ਹੋਊਗਾ ਵੀ ਮੈਨੂੰ ਕਿਹੜਾ ਪੁੱਛਿਆ ਸੀ, ਤੁਸੀਂ ਚੁੱਪ ਕਰਕੇ ਲੈ ਆਏ ਜੇ। ਸਾਡੇ ਮਨ ਵਿੱਚ ਜਦੋਂ ਕੋਈ ਚੋਰ ਨੀ ਗਾ ਹੈਗਾ, ਤੁਹਾਡਾ ਦੱਸਣ ਦਾ ਫਰਜ਼ ਵਾ, ਤੁਸੀਂ ਦੱਸ ਦਿਓ।
ਚੱਲ ਕੋਈ ਨਹੀਂ, ਉਹਨੂੰ ਉੱਥੇ ਜਾ ਕੇ ਦੱਸ ਦੂੰਗਾ। ਲਿਆ।
ਉੱਥੇ ਤਾਂ ਕੰਧਾਂ ਵੀ ਪੈਸੇ ਮੰਗਦੀਆਂ ਵਾ, ਪਤਾ ਕਿੰਨੇ ਪੈਸੇ ਲੱਗਦੇ ਆ ਹਸਪਤਾਲਾਂ 'ਚ।
ਯਾਰ ਉਹ ਨਿਆਣਾ ਥੋੜਾ ਵਾ।
ਨਿਆਣਾ ਤਾਂ ਨੀਗਾ, ਪਰ ਸਾਡਾ ਦੱਸਣ ਦਾ ਫਰਜ਼ ਵਾ, ਕੱਲ ਨੂੰ ਸਾਨੂੰ ਝੂਠਿਆਂ ਨਾ ਕਰੂਗਾ ਤੁਸੀਂ ਮੇਰੇ ਕੋਲ ਲੁਕਾ ਰੱਖਿਆ ਵਾ।
ਚੱਲ ਕੋਈ ਨਹੀਂ, ਮੈਂ ਦੱਸ ਦਿੰਦਾ। ਆ ਫੜਾ ਮੈਨੂੰ ਟਿਫਨ, ਮੈਂ ਜਾ।
ਮੈਂ ਟਿਫਨ ਉਹ ਪਾ ਨਾ ਤਾਂ ਮੈਂ ਲਿਫਾਫੇ 'ਚ ਪਾ ਦਿੰਨੀ, ਖਲੋ ਜਾਓ।
ਬੜਾ ਰੌਲਾ ਪੈਣ ਡਿਆ। ਅੱਛਾ, 50,000 ਰੁਪਈਆ ਲੈ ਕੇ ਆਏ ਆੜਤੀਏ ਕੋਲ। ਲੈ ਕੋਈ ਨਹੀਂ, ਨਹੀਂ ਪਰ ਇਹਨਾਂ ਨੂੰ ਪੁੱਛੇ 50,000 ਰੁਪਈਆ ਲੱਗਣਾ ਉੱਥੇ? ਇੰਨੀ ਤੇ ਮੰਮੀ ਸੀਰੀਅਸ ਤੇ ਨਹੀਂ ਹੈਗੀ ਆ, ਮਾੜਾ ਮੋਟਾ ਹੋਈ ਹੋਣੀ ਬਿਮਾਰ। ਉਹੀ ਨਾ, ਬਿਮਾਰ ਮਾਤਾ ਪਈ ਐ, ਲੋਟਰੀ ਇਹਨਾਂ ਦੀ ਨਿਕਲ ਗਈ ਆ। ਉੱਥੇ ਲੱਗਣਾ 10-12 ਹਜ਼ਾਰ ਤੇ ਬਾਕੀ ਜਾਣਾ ਇਹਨਾਂ ਦੀ ਜੇਬ 'ਚ। ਸਿਆਣਾ ਤਾਂ ਭਾਜੀ ਵੀ ਬੜਾ ਏ, ਤਾਂ ਹੀ ਆਪਣੇ ਕੋਲ ਮੁਖਤਿਆਰੀ ਰੱਖੀ ਆ ਕਿ ਇੱਦਾਂ ਹੀ ਮੈਂ ਪੈਸਿਆਂ 'ਚੋਂ ਟਾਂਕੇ ਲਾਇਆ ਕਰਾਂਗਾ, ਜਿਹੜੇ ਲੱਗਣੇ ਉਹ ਲੱਗਣੇ, ਬਾਕੀ ਜੇਬ 'ਚ। ਤੇ ਦੀਦੀ ਆਣ ਆਣ ਕੇ ਤੇ ਬੜੀਆਂ ਕਰਦੀ ਗੱਲਾਂ, ਅਸੀਂ ਨਹੀਂ ਰੱਖਦੇ, ਅਸੀਂ ਇੱਦਾਂ, ਪਰ ਅੰਦਰੋਂ ਨਾ ਬਥੇਰੀ ਚਲਾਕ ਆ। ਕੋਈ ਨਹੀਂ, ਦੱਸੂ ਲਖਬੀਰ ਨੂੰ ਦੱਸੂਗੀ ਕਿ ਤੁਹਾਨੂੰ ਭਾਜੀ ਨੇ ਦੱਸਿਆ 50,000 ਦਾ। ਮਾਤਾ ਚੱਲ ਕੋਈ ਨਹੀਂ, ਮਾਤਾ ਨੇ ਤਾਂ ਠੀਕ ਹੋ ਕੇ ਆ ਹੀ ਜਾਣਾ, ਫਿਰ ਗੱਲ ਕਰਾਂਗੀ ਨਾ ਮਾਤਾ ਨਾਲ ਵੀ ਕਿ ਉੱਦਣ ਤੇ ਮੈਨੂੰ ਬੜਾ ਕਹਿਣ ਨਹੀਂ ਸੀ ਕਿ ਪੈਸੇ ਹਿਸਾਬ ਦੇ ਜਾਂ ਕਿੱਦਾਂ, ਹੁਣ ਤੁਹਾਡੇ ਤੇ 50,000 ਥੋੜ੍ਹਾ ਲੱਗ ਜਾਣਾ, ਤੁਸੀਂ ਜਿਹੜੇ ਇੰਨੇ ਸੀਰੀਅਸ ਹੋ। ਇਹ ਜ਼ਿਆਦਾ ਚਲਾਕ ਆ ਦੋਨੋਂ ਜੀ, ਤਾਂ ਹੀ ਮੁਖਤਿਆਰੀ ਰੱਖਿਆ। ਮੇਰੇ ਵਾਲਾ ਨਾ ਬਿਲਕੁਲ ਝੁੱਡੂ ਆ, ਇਹਨੂੰ ਕਾਹੇ ਦਾ ਨਹੀਂ ਪਤਾ। ਕੋਈ ਨਹੀਂ, ਹੁਣ ਜਾ ਕੇ ਨਾ ਦੀਦੀ ਨੂੰ ਪੁੱਛਦੀ ਆ ਕੀ ਕਹਿੰਦੇ। ਦੀਦੀ, ਦੀਦੀ, ਲੰਮੇ ਪਏ ਹੋ, ਕੀ ਗੱਲ ਹੋ ਗਈ?
ਹਾਂ ਦੀਪ, ਹੁਣਾ ਹਣਾ ਕੀ ਆ, ਕੰਮ ਕੁਮ ਕਰਕੇ ਵਿਹਲੀ ਹੋਈ ਸੀ।
ਅੱਛਾ,
ਮੈਂ ਘੜੀ ਕੁ ਆਰਾਮ ਕਰ ਲੈਨੀ ਆ, ਤਾਂ ਕਰਕੇ ਲੰਮੇ ਪੈ ਗਈ ਸੀ।
ਠੀਕ ਆ। ਤੇ ਦੀਦੀ ਮੰਮੀ ਜ਼ਿਆਦਾ ਨਹੀਂ ਠੀਕ ਹੈਗੇ?
ਆਹੋ, ਜ਼ਿਆਦਾ ਹੀ ਨਹੀਂ ਠੀਕ, ਇੱਥੋਂ ਤਾਂ ਦਵਾਈ ਲੈਣੀ ਗਏ ਸੀ।
ਅੱਛਾ,
ਤੇ ਡਾਕਟਰ ਨੇ ਟੈਸਟ ਕੀਤੇ।
ਤੇ ਕੀ ਆਇਆ ਟੈਸਟਾਂ ਵਿੱਚ?
ਟੈਸਟਾਂ ਵਿੱਚ ਤੇ ਮੈਨੂੰ ਪਤਾ ਨਹੀਂ ਵੀ ਕੀ ਆਇਆ ਤੇ ਕੀ ਨਹੀਂ।
ਅੱਛਾ,
ਕੋਈ ਨੁਕਸ ਹੋਊਗਾ ਤੇ ਤਾਂ ਕਰਕੇ ਉਹਨਾਂ ਨੇ ਉੱਥੇ ਐਡਮਿਟ ਕੀਤਾ ਵਾ।
ਆਹੋ, ਨਹੀਂ ਤੇ ਮੰਮੀ ਚੰਗੇ ਭਲੇ ਹੀ, ਇਹਨਾਂ ਤੇ ਕੋਈ ਨੌਬਤ ਨਹੀਂ ਆਈ ਕਦੀ ਕਿ ਇੰਨੇ ਬਿਮਾਰ ਹੋ ਜਾਣ, ਪਰ ਕੱਲ ਤੇ ਪਰਸੋਂ ਚੰਗੇ ਭਲੇ ਹੀ ਤੇ ਇੱਕਦਮ ਕਿੱਦਾਂ ਹੋ ਗਏ?
ਦੀਪ, ਤੈਨੂੰ ਪਤਾ ਹੀ ਆ, ਸਿਆਣੇ ਬੰਦੇ ਨੂੰ ਨਾ ਕਈ ਫਿਕਰ ਹੁੰਦੇ ਆ।
ਹਾਂ ਉਹ ਤੇ ਹੈ।
ਮਾੜੀ ਜਿਹੀ ਟੈਨਸ਼ਨ ਬੰਦਾ ਲੱਲੇ ਨਾ ਤੇ ਬਿਮਾਰ ਪੈ ਜਾਂਦਾ ਵਾ।
ਆਹੋ, ਮੰਮੀ ਨੇ ਵੈਸੇ ਇਸ ਉਮਰੇ ਟੈਨਸ਼ਨ ਲੈਣ ਦੀ ਕੀ ਲੋੜ ਆ।
ਘਰਾਂ ਦੀਆਂ ਕਈ ਹੁੰਦੀਆਂ ਵਾ ਬਾਊ, ਤੂੰ ਤੇ ਹਾਂ ਗੱਲ ਕਹਿਤੀ ਵੀ ਕੀ ਲੋੜ ਵਾ, ਪਰ ਸਿਆਣਾ ਬੰਦਾ ਜਦੋਂ ਚਾਰੇ ਪਾਸੇ ਵੇਂਦਾ ਵਾ ਨਾ, ਕੋਈ ਨਾ ਕੋਈ ਫਿਕਰ ਤੇ ਆਈ ਜਾਂਦਾ ਉਦੋਂ।
ਹੂੰ। ਦੀਦੀ, ਮੰਮੀ ਬਿਮਾਰ ਕਾਹਦੇ ਹੋਏ? ਤੁਹਾਡੀ ਤੇ ਲੋਟਰੀ ਲੱਗੀ ਆ, ਤੁਹਾਡਾ ਜਿੱਦਾਂ ਚੰਗਾ ਲੱਗਾ ਏ, ਭਾਜੀ ਦੀ ਜੇਬ 'ਚ ਤੇ ਖੁੱਲੇ ਪੈਸੇ ਆ ਹੁਣ।
ਦੀਪ, ਆ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਸਾਡੀ ਕਾਹਦੀ ਲਾਟਰੀ ਲੱਗੀ ਆ?
ਨਾਲੇ ਤੇ ਲਈ ਫਿਰਨ ਡਏ ਆ, ਨਾਲੇ ਤੁਸੀਂ ਗੱਲਾਂ ਕਰਨ ਡਏ ਜੇ। ਮੈਂ ਅੰਦਰ ਲੜਨ ਡਈ ਹਾਂ ਨਾ ਜਦੋਂ, ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ। ਮੈਂ ਚੁੱਪ ਕੀਤੀ ਰਹੀ ਵੀ ਤੈਨੂੰ ਜਵਾਬ ਕੀ ਦੇਣਾ ਵਾ। ਤੂੰ ਨਾ ਹੱਦ ਟੱਪੀ ਜਾਣ ਡਈ ਆ। ਤੇਰਾ ਕਹਿਣ ਦਾ ਕੀ ਮਤਲਬ ਆ ਵੀ ਉੱਥੇ ਪੈਸੇ ਨਹੀਂ ਲੱਗਣ ਡਏ, ਭਾਜੀ ਨੇ ਖਾ ਜਾਣੇ ਆ? ਤੈਨੂੰ ਪਤਾ ਹੋਣਾ ਚਾਹੀਦਾ ਵਾ, ਜਦੋਂ ਇੱਕ ਵਾਰ ਡਾਕਟਰਾਂ ਦੇ ਵੱਸ ਪੈ ਜਾਈਏ ਨਾ, ਉੱਥੇ ਕੰਧਾਂ ਵੀ ਪੈਸੇ ਮੰਗਦੀਆਂ ਵਾ। ਅਗਲੇ ਨੇ ਜੇ ਕਹਿ ਤਾ 10,000 ਬਣਿਆ ਤਾਂ 10 ਦੇਣਾ ਪੈਣਾ, ਜੇ ਕਹਿ ਤਾ 20 ਬਣਿਆ ਤਾਂ 20 ਦੇਣਾ ਪੈਣਾ ਵਾ। ਨਾਲੇ ਤਾਂ ਸਾਰਾ ਦਿਨ ਗਰਮੀ ਚ ਨਾ ਭੰਨ ਕੇ ਆਉਣਾ ਵਾ ਤੇ ਨਾਲੇ ਤੁਹਾਡੀਆਂ ਗੱਲਾਂ ਸੁਣਨੀਆਂ ਵਾ। ਹੱਦ ਹੋ ਗਈ ਮੈਂ ਨੀ ਤੁਹਾਡੇ ਵਾਲੀ ਤੇ।
ਤੁਸੀਂ ਤੇ ਗੁੱਸਾ ਹੀ ਕਰ ਗਏ, ਮੈਂ ਤਾਂ ਸਰਸਰੀ ਜੀ ਗੱਲ ਕੀਤੀ ਸੀ।
ਆਹ ਚੰਗੀ ਤੂੰ ਸਸਰੀ ਗੱਲ ਕੀਤੀ ਸੀ। ਤੇਰੇ ਕਹਿਣ ਦਾ ਮਤਲਬ ਤੇ ਇਹੋ ਹੀ ਆ ਵੀ ਤੁਸੀਂ ਪੈਸੇ ਖਾਣੇ ਆ।
ਓਹੋ ਉਹ ਦੀਦੀ ਨਹੀਂ, ਇਹ ਨਹੀਂ, ਮੈਂ ਵੈਸੇ ਹੀ ਗੱਲ ਕੀਤੀ ਆ, ਉਹ ਤੇ ਮੈਨੂੰ ਵੀ ਪਤਾ ਹੈ ਹਸਪੀਟਲਾਂ 'ਚ ਬੜੇ ਪੈਸੇ ਲੱਗਦੇ ਆ, ਡਾਕਟਰ ਨੇ ਜਿੰਨੇ ਮੰਗੇ ਦੇਣੇ ਪੈਂਦੇ ਆ। ਉਹ ਤੇ ਮੈਂ ਉਦਾਂ ਹੀ ਲੱਗੀ ਸੀ ਤੁਹਾਡੇ ਨਾਲ।
ਏਦਾਂ ਕਰੋ, ਮੈਂ ਭਾਜੀ ਨੂੰ ਘਰ ਸੱਦ ਲੈਨੀ ਆ, ਲਖਬੀਰ ਲਾਗੇ ਰਹਿ ਪੈਂਦਾ ਵਾ, ਨਾਲੇ ਪਤਾ ਲੱਗ ਜਾਊਗਾ ਹਿਸਾਬ ਕਿਤਾਬ ਦਾ ਵੀ ਉੱਥੇ ਪੈਸੇ ਕਿੰਨੇ ਲੱਗਣੇ ਆ। ਨਾਲੇ ਪੁੱਛ ਲਈ ਉਹਨੂੰ ਵੀ ਫ੍ਰੀ ਤੇ ਨਹੀਂ ਇਲਾਜ ਹੋ ਗਿਆ ਉੱਥੇ। ਚੱਲ ਕੋਈ ਗੱਲ ਨਹੀਂ, ਮੰਮੀ ਕਿਹੜੇ ਇੱਕ ਵਾਰ ਬਿਮਾਰ ਹੋਏ ਆ ਵੀ ਮੁੜ ਕੇ ਬਿਮਾਰ ਨਹੀਂ ਹੋਣਾ। ਐਰਕਾਂ ਦਾ ਸਾਡਾ ਲੱਗਾ ਨਾ, ਅਗਲੀ ਵਾਰ ਬਿਮਾਰ ਹੋਣਗੇ ਨਾ ਤੁਸੀਂ ਦਾ ਲਾ ਲਿਓ, ਵੇਖੂੰਗੀ ਕਿਹੜੇ ਚਬਾਰੇ ਛੱਤ ਦੇ ਜੇ।
ਉਹ ਦੀਦੀ ਤੁਸੀਂ ਵੀ ਇੰਨੀ ਗੱਲਾਂ ਨੂੰ ਐਵੇਂ ਵਧਾਈ ਜਾਂਦੇ। ਦੱਸ, ਮੈਂ ਤੁਹਾਨੂੰ ਮੰਮੀ ਦਾ ਹਾਲ ਚਾਲ ਪੁੱਛਣ ਆਈ ਸੀ, ਤੁਸੀਂ ਤੇ ਮੈਨੂੰ ਹੀ ਗੱਲਾਂ ਲਾਈ ਜਾਂਦੇ। ਤਾਂ ਹੀ ਨਾ ਮੈਂ ਕਮਰੇ ਚੋਂ ਨਹੀਂ ਨਿਕਲਦੀ ਕਿ ਜੇ ਉਹ ਤੁਹਾਡੇ ਲਾਗੇ ਬਹਿ ਜਾ ਤੁਸੀਂ ਗੱਲਾਂ ਕਰ ਲਈਆਂ, ਮੰਮੀ ਲਾਗੇ ਬਹਿ ਜਾ ਮੰਮੀ ਨੇ ਗੱਲਾਂ ਕਰ ਲਈਆਂ, ਲਖਬੀਰ ਨੂੰ ਕਹਿ ਲਾ ਉਹ ਵੀ ਗੱਲਾਂ ਕਰਨ, ਨਵਦੀਪ ਆਈ, ਸਾਰੇ ਤੇ ਮੈਨੂੰ ਗੱਲਾਂ ਕਰਦੇ, ਤਾਂ ਹੀ ਮੈਂ ਲਾਗੇ ਨਹੀਂ ਬੈਠਦੀ। ਤੇ ਤੁਸੀਂ ਫਿਰ ਸੋਚਦੇ ਅੰਦਰ ਵੜ ਕੇ ਪਤਾ ਨਹੀਂ ਕੀ ਕਰਦੀ ਰਹਿੰਦੀ ਹੈ।
ਨਾ ਆਹ ਕੋਈ ਤੂੰ ਗੱਲ ਕੀਤੀ ਆ? ਜੇ ਤੂੰ ਸਵਾਦ ਦੀ ਗੱਲ ਕਰੇ ਤਾਂ ਸਵਾਦ ਦਾ ਜਵਾਬ ਲਵੇਂ। ਹੁਣ ਤੂੰ ਤਾਂ ਖਸਮ ਨੂੰ ਜਾਣ ਨਹੀਂ ਦਿੰਦੀ ਵੀ ਨਹੀਂ ਮਾਤਾ ਨੂੰ ਦਵਾਈ ਦਵਾਉਣ ਜਾਣ ਦੇਣਾ, ਤੇ ਜੇ ਮੈਂ ਵੀ ਨਾ ਇਹਨਾਂ ਨੂੰ ਜਾਣ ਦੇਵਾਂ ਵੀ ਤੁਸੀਂ ਵੀ ਨਹੀਂ ਜਾਣਾ, ਤਾਂ ਉਹਨੂੰ ਅੰਦਰ ਪਾ ਕੇ ਮਾਰ ਲੈਣਾ ਵਾ। ਮੁੜ ਕੇ ਲੋਕਾਂ ਨੇ ਨਾ ਮੂੰਹ ਨਹੀਂ ਬਾਹਰ ਕੱਢਣ ਦੇਣਾ ਵੀ ਉਦੋਂ ਤਾਂ ਉਹਨੂੰ ਦਵਾਈ ਨਹੀਂ ਦਵਾਈ, ਅੰਦਰ ਪਾ ਕੇ ਮਾਰਤਾ ਵਾ। ਪਰ ਤੈਨੂੰ ਕੋਈ ਸ਼ਰਮ ਹੋਵੇ ਤੇ ਫੇਰ ਹੀ ਆ ਨਾ, ਜਾਣਾ ਤੇ ਬਾਹਰ ਅਸੀਂ ਆ ਕਿਸੇ ਦੇ ਘਰ, ਜਾਂ ਮੈਂ ਤੇ ਜਾਂ ਤੇਰੇ ਭਾਜੀ ਨੇ। ਤੈਨੂੰ ਇਸ ਗੱਲ ਦਾ ਕੀ ਲੱਗੇ? ਹੱਦ ਹੋ ਗਈ ਆ। ਕੋਈ ਗੱਲ ਨਹੀਂ, ਐਰਕਾ ਲਾਟਰੀ ਸਾਡੀ ਨਿਕਲੀ ਆ, ਗਾਂਹ ਤੋਂ ਨਾ ਮਾਤਾ ਬਿਮਾਰ ਹੋਊ ਤੇ ਲਾਟਰੀ ਤੁਹਾਡੀ ਕੱਢ ਦਾਂਗੇ ਵੀ ਨਾਲੇ ਤਾਂ ਗਰਮੀ ਦੇ ਵਿੱਚ ਜਾਓ ਖੱਜਲ ਹੋ ਕੇ ਆਓ ਤੇ ਨਾਲੇ ਖਾ ਲਿਓ ਜਿੰਨੇ ਪੈਸੇ ਖਾਣੇ ਆ। ਜੇ ਫ੍ਰੀ ਵਿੱਚ ਇਲਾਜ ਹੋਊ ਨਾ ਤਾਂ ਫ੍ਰੀ 'ਚ ਕਰਾ ਲਿਓ। ਤੂੰ ਏਦਾਂ ਨੀਗਾ ਬਾਜ ਆਉਣਾ। ਨਵਦੀਪ ਨੂੰ ਮੈਂ ਕੀਤਾ ਵਾ ਫੋਨ, ਉਹਨੇ ਆਉਣਾ ਵਾ। ਤੇਰੀ ਗੁੱਤਨੀ ਜੀ ਨਾ ਉਹਦੇ ਕੋਲ ਪਟਾਉਣੀ ਆ, ਤੂੰ ਉਹਦੇ ਕੋਲ ਬੜੀ ਸੈੱਟ ਰਹਿੰਦੀ ਆ। ਜੇ ਮੈਂ ਕੋਈ ਗੱਲ ਕੀਤੀ ਨਾ ਤਾਂ ਕਹਿਣਾ ਜਠਾਣੀ ਨਾ ਵੱਧ ਘੱਟ ਗੱਲਾਂ ਕਰਦੀ ਆ। ਕੋਈ ਗੱਲ ਨਹੀਂ, ਮੈਨੂੰ ਬੋਲਣ ਦੀ ਲੋੜ ਹੀ ਨਹੀਂ ਗਾ। ਤੇਰਾ ਹੱਲ ਉਹਨੇ ਕਰਨਾ ਹੁਣ।
ਲੈ ਆ ਗਏ ਹੋ?
ਤੂੰ ਖਲੋਤੀ ਕਰਨ ਦੀ ਬਾਹਰ?
ਕੁਛ ਨੀ, ਤੁਹਾਨੂੰ ਹੀ ਉਡੀਕਣ ਸੀ।
ਮੈਨੂੰ ਉਡੀਕਣ ਨਹੀਂ?
ਹਾਂਜੀ।
ਕੀ ਕਹਿਣਾ ਮੈਨੂੰ?
ਕਹਿਣਾ ਕੀ ਹੈ, ਉਧਰ ਤੁਹਾਨੂੰ ਦੱਸਿਆ ਕੁਛ ਭਾਜੀ ਨੇ?
ਕੀ ਦੱਸਣਾ ਉਹਨਾਂ ਨੂੰ ਮੈਨੂੰ?
ਪੈਸੇ ਲੈ ਕੇ ਆਏ ਸੀ, ਤੁਹਾਡੇ ਨਾਲ ਗੱਲ ਕੀਤੀ 50,000 ਦੀ?
ਆਹੋ, ਦੱਸ ਕੇ ਗਈ ਮੈਨੂੰ ਕਿ ਮੈਂ ਆੜ੍ਹਤੀ ਵੀ ਜਾਣਾ ਪੈਸੇ ਲੈਣ।
ਅੱਛਾ, ਤੁਸੀਂ ਮੈਨੂੰ ਦੱਸਿਆ ਹੀ ਨਹੀਂ।
ਮੈਂ ਤੁਹਾਨੂੰ ਕੀ ਦੱਸਣਾ ਸੀ?
ਨਹੀਂ, ਹਸਪੀਟਲਾਂ 'ਚ ਇੰਨੇ ਪੈਸੇ ਥੋੜ੍ਹਾ ਲੱਗਦੇ ਆ। ਮੰਮੀ ਇੰਨੀ ਸੀਰੀਅਸ ਥੋੜ੍ਹਾ ਆ ਕਿ ਜਿਹੜਾ 50,000 ਲੱਗੂਗਾ। 10-12 ਹਜ਼ਾਰ ਉੱਥੇ ਲੱਗਣਾ, ਬਾਕੀ ਭਾਜੀ ਉਹਨਾਂ ਨੇ ਆਪਣੀ ਜੇਬ 'ਚ ਹੀ ਪਾਉਣਾ।
ਤੈਨੂੰ ਕਿੰਨੇ ਕਿਹਾ ਕਿ 10-12 ਹਜ਼ਾਰ ਲੱਗਣਾ?
ਜੇ ਉਹਨਾਂ ਨੇ ਵੱਧ ਮੰਗ ਲਏ ਉੱਥੇ, ਫਿਰ ਇਸੇ ਕੰਮ 'ਚ ਹੀ ਰਹਿਣਾ ਵਾ। ਕਦੀ ਆੜ੍ਹਤੀ ਕੋਈ 10 ਫੜ ਲਿਆਂਦਾ, ਕਦੀ 20 ਫੜ ਲਿਆਂਦਾ। ਇਦਾਂ ਨਹੀਂ ਕੰਮ ਚੱਲਦੇ ਹੁੰਦੇ, ਪੈਸੇ ਇਕੱਠੇ ਲਿਆਉਣੇ ਪੈਂਦੇ ਆ।
ਉਹ ਗੱਲ ਨਹੀਂ ਆ, ਉਹ ਤੇ ਮੈਨੂੰ ਵੀ ਪਤਾ ਹੈ ਕਿ ਚਲੋ ਹਸਪੀਟਲਾਂ 'ਚ ਪੈਸੇ ਲੱਗ ਜਾਂਦੇ ਆ, ਪਰ ਇੰਨੇ ਵੀ ਨਹੀਂ ਲੱਗਦੇ। ਤਾਂ ਹੀ ਨਾ ਭਾਜੀ ਮੁਖਤਿਆਰੀ ਆਪਣੇ ਕੋਲ ਰੱਖਦੇ ਆ। ਐਦਾਂ ਦੇ ਪੈਸੇ ਟਾਂਕਾ ਲਾਉਂਦੇ ਵਿੱਚੋਂ ਕਿ ਲੱਗਣੇ ਥੋੜੇ ਆ ਤੇ 10 ਇੱਥੇ ਵੱਧ ਦੇਣਾ ਮੰਮੀ ਨੂੰ ਤੇ ਬਾਕੀ ਜੇਬ 'ਚ।
ਮੇਰੀ ਗੱਲ ਸੁਣ, ਤੂੰ ਸਾਰਾ ਦਿਨ ਇਹੋ ਕੁਛ ਸੋਚਦੀ ਰਹਿਣੀ ਹੈ?
ਸੋਚਦੀ ਨਹੀਂ ਰਹਿੰਦੀ, ਮੈਂ ਸੁਣੀ ਗੱਲ ਉਹਨਾਂ ਦੀ, ਦੀਦੀ ਤੇ ਭਾਜੀ ਲੱਗੇ ਸੀ ਰਸੋਈ 'ਚ ਗੱਲਾਂ ਕਰਨ, ਮੈਂ ਸੁਣ ਲਈ ਸੀ।
ਕੀ ਕਰਨ ਡਈ? ਕੀ ਗੱਲ ਸੁਣੀ?
ਆਹੀ 50,000 ਦੀ।
ਇਹ 50,000 ਯਾਰ ਹਸਪੀਟਲ ਲਿਆਉਣ ਵਾਸਤੇ ਲੱਗਾ। ਤੇਰਾ ਦਿਮਾਗ ਵੀ ਠੀਕ ਆ? ਕਿਹੜੀ ਹੇਰਾ ਫੇਰੀ ਦੀ ਗੱਲ ਕਰਨ ਡਈ ਆ? ਜਿਹੜੇ ਘਰ ਵਿੱਚ ਰਹਿਣ ਡਈ ਆ ਨਾ, ਇਹ ਵੀਰ ਨੇ ਬਣਾਈ ਆ। ਨਾਲੇ ਜਿਨ੍ਹਾਂ ਦੇ ਘਰ ਹੇਰਾ ਫੇਰੀਆਂ ਚੱਲਦੀਆਂ ਨਾ, ਉਹਨਾਂ ਦੇ ਘਰ ਵੇਖ ਜਾ ਕੇ ਕੀ ਹਾਲਾਤ ਬਣੇ ਆ।
ਉਹ ਗੱਲ ਨਹੀਂ ਹੈਗੀ, ਫਿਰ ਵੀ ਭਾਜੀ ਕਰਦੇ ਆ ਵਿੱਚੋਂ ਵਿੱਚ, ਤੁਹਾਨੂੰ ਨਹੀਂ ਪਤਾ। ਤੁਹਾਡੇ ਸਾਹਮਣੇ ਤੇ ਚੰਗੇ ਬੰਦੇ ਆ ਕਿ ਮੈਂ ਕਦੀ ਕੁਛ ਨਹੀਂ ਕੀਤਾ ਜਾਂ ਕਿੱਦਾਂ। ਅੱਗੇ ਹੀ ਤੁਸੀਂ ਕੁਆਰੇ, ਉਦੋਂ ਤੁਹਾਨੂੰ ਪਤਾ ਨਹੀਂ ਲੱਗਦਾ। ਹੁਣ ਮੈਂ ਆ ਗਈ ਆ, ਮੈਨੂੰ ਸਾਰਾ ਹੀ ਪਤਾ ਲੱਗਦਾ ਕਿ ਇੱਥੇ ਕੀ ਬਣਨ ਦਿਆ ਏ।
ਤੇਰਾ ਨਾ ਦਿਮਾਗ ਖਰਾਬ ਹੋ ਗਿਆ ਵਾ, ਤੂੰ ਵਿਹਲੀ ਰਹਿ ਰਹਿ ਕੇ ਨਾ ਘਰ, ਪਤਾ ਨਹੀਂ ਤੇਰੇ ਦਿਮਾਗ 'ਚ ਕੀ ਚੱਲਦਾ ਰਹਿੰਦਾ ਵਾ। ਆਹ ਟਾਈਮ ਦੇ ਵਿੱਚ ਤੈਨੂੰ ਇਹ ਗੱਲਾਂ ਸੁੱਝਣ ਡੀਆਂ ਵਾ?
ਵਿਹਲੀ ਨੂੰ ਨਹੀਂ, ਵਿਹਲੀ ਨੂੰ ਮੈਂ ਇੱਥੇ ਹੋਰ ਚਰਖੇ ਕੱਤਾਂ?
ਤੇ ਘਰ ਦੇ ਬੜੇ ਕੰਮ ਕਰਨ ਵਾਲੇ ਆ, ਘਰ ਦੇ ਨੇ ਕੰਮ ਕਰਨ ਵਾਲੇ, ਉਹ ਕਰ।
ਰੋਟੀ ਪਾਣੀ ਤੇ ਬਣਾਉਣੀ ਆ ਤੇ ਕਰਦੀ ਆ, ਰੋਟੀ ਪਾਣੀ ਬਣਾ ਲੈਣੀ ਆ, ਮਾੜਾ ਮੋਟਾ ਕੱਪੜੇ ਲੀੜੇ ਧੋ ਲੈਣੀ ਆ, ਹੋਰ ਮੈਂ ਦੱਸ ਕੀ ਕਰਾਂ?
ਜੇ ਆਪ ਬਣਾਇਆ ਹੁੰਦਾ ਨਾ ਤੇ ਕੱਲੀ ਭਾਬੀ ਨੂੰ ਨਾ ਕਰਨਾ ਪੈਂਦਾ। ਤੈਨੂੰ ਨਹੀਂ ਪਤਾ ਵੀ ਹਸਪੀਟਲ ਰੋਟੀ ਲੈ ਕੇ ਜਾਣੀ ਆ?
ਕੋਈ ਗੱਲ ਨਹੀਂ, ਮੇਰੀ ਹੋਈ ਦੀਦੀ ਨਾਲ ਗੱਲ, ਠੀਕ ਆ ਮੰਮੀ। ਹੁਣ ਤੁਸੀਂ ਨਾ ਉਹਨਾਂ ਦੀ ਸਾਈਡ ਲੈਣੋਂ ਨਾ ਕਦੇ ਨਾ ਹਟਿਓ।
ਅੱਛਾ, ਦੀਦੀ ਨਾਲ ਤੇਰੀ ਗੱਲ ਹੋਈ ਹੈ, ਉਹਨਾਂ ਨੇ ਕਿਹਾ ਤਾਂ ਮੰਮੀ ਠੀਕ ਆ, ਤੇ ਹਸਪੀਟਲ ਤੋਂ ਮੈਂ ਆਇਆ ਵਾਂ ਕਿ ਦੀਦੀ ਆਈ ਆ?
ਚਲ ਕੋਈ ਗੱਲ ਨਹੀਂ, ਮੈਂ ਤੇ ਸੋਚਿਆ।
ਮੈਨੂੰ ਤੇ ਪੁੱਛਿਆ ਵਾ? ਆਉਂਦਿਆਂ ਮੇਰੇ ਨਾਲ ਲੜਨ ਲੱਗ ਪਈ ਆ। ਮੈਨੂੰ ਇੰਨਾ ਪੁੱਛਿਆ ਕਿ ਮੰਮੀ ਠੀਕ ਆ ਕਿ ਨਹੀਂ ਠੀਕ?
ਠੀਕ ਹੀ ਹੋਣਾ, ਮੰਮੀ ਨੂੰ ਕੀ ਹੋਇਆ ਏ।
ਆ ਕੀ ਹੋਇਆ?
ਤੁਸੀਂ ਤੇ ਬਸ ਮਾੜੀ ਜੀ ਗੱਲ ਨੂੰ ਇੰਨਾ ਵਧਾਇਆ ਹੋਇਆ ਏ ਕਿ ਮੰਮੀ ਪਤਾ ਨਹੀਂ ਕਿੰਨਾ ਜ਼ਿਆਦਾ ਨਹੀਂ ਠੀਕ, ਫਲਾਣਾ ਢਿੰਗੜਾ। ਤੁਸੀਂ ਨਾ ਮੇਰੇ ਨਾਲ ਲੜਦੇ ਹੀ ਹੋ, ਮੈਂ ਤੇ ਸਰਸਰੀ ਜੀ ਗੱਲ ਕੀਤੀ ਸੀ।
ਉਹ ਲੜਨ ਵਾਸਤੇ ਤੂੰ ਇੱਥੇ ਖਲੋਤੀ ਆ ਮੇਰੇ ਨਾਲ।
ਚਲ ਠੀਕ ਹੈ, ਮੈਂ ਨਾ ਤੁਹਾਡਾ ਜਿੰਨਾ ਮਰਜ਼ੀ ਸੋਚ ਲਾਂ, ਪਰ ਤੁਸੀਂ ਨਾ ਕਦੀ ਨਹੀਂ ਮੇਰਾ ਸੋਚਿਆ। ਤੁਸੀਂ ਹਰ ਗੱਲ ਲੜਾਈ ਵਾਲੇ ਪਾਸੇ ਲੈ ਕੇ ਜਾਣੀ, ਕਦੀ ਪਿਆਰ ਨਾਲ ਕੋਈ ਗੱਲ ਨਹੀਂ ਸੁਣਨੀ ਹੈਗੀ।
ਯਾਰ ਇਹ ਲੜਾਈ ਵਾਲੇ ਪਾਸੇ ਤਾਂ ਆਪੇ ਗੱਲ ਜਾਣੀ ਆ। ਤੂੰ ਮੈਨੂੰ ਆ ਕੇ ਇੱਕ ਵਾਰੀ ਹਾਲ ਚਾਲ ਤੇ ਪੁੱਛ ਲਾ ਵੀ ਠੀਕ ਆ ਮੰਮੀ ਕਿ ਨਹੀਂ ਠੀਕ। ਆਉਂਦਿਆਂ ਮੇਰੇ ਨਾਲ ਲੜਨ ਲੱਗ ਪਈ ਆ ਕਿ ਉਹ 50,000 ਇਦਾਂ ਕਰ ਲੈ, ਇਦਾਂ ਕਰ ਲੈ, ਇਦਾਂ ਕਰ ਲਿਆ।
ਉਹ ਤੇ ਮੈਂ ਇੱਧਰ ਸਾਫ਼ ਸਫਾਈਆਂ ਕਰਨ ਨਹੀਂ ਸੀ ਤੇ ਮੈਂ ਇੱਥੇ ਖੜੀ ਹੋ ਗਈ ਤੇ ਤੁਸੀਂ ਆ ਗਏ ਹੋ ਤੇ ਮੈਂ ਤੁਹਾਡੇ ਨਾਲ ਗੱਲ ਕਰ ਲਈ ਹੈ।
ਬੜੀਆਂ ਡਈ ਸਾਸ ਪੰਜਾ ਕਰਨ, ਪਤਾ ਮੈਨੂੰ ਜੋ ਜਿਹੜੇ ਕੰਮ ਕਰਨ ਡਈ ਆ।
ਅੱਛਾ ਠੀਕ ਹੈ, ਜਾਓ ਅੰਦਰ, ਦਿੰਨੀ ਆ ਪਾਣੀ ਆਣ ਕੇ।
ਕੰਮ ਕਰਨ ਦੀ ਪੀ ਲੂੰ ਮੈਂ ਆਪੇ ਪਾਣੀ, ਤੇਰਾ ਦਿੱਤਾ ਪਾਣੀ ਪੀਣਾ।
ਜਾਓ, ਪੀਣਾ ਤੇ ਪੀਓ ਫਿਰ।
ਔਰ ਦਿਮਾਗ ਖਰਾਬ ਕਰਕੇ ਰੱਖਿਆ ਵਾ।
ਮੈਂ ਨਾ ਗੱਲ ਤੇ ਉਵੇਂ ਕੀਤੀ ਸੀ, ਪਰ ਇਹ ਨਾ ਬੰਦਾ ਨਾ ਕਾਹੇ ਜੋਗਾ ਨਹੀਂ, ਇਹ ਬਸ ਉਹਨਾਂ ਦੀ ਸਾਈਡ ਲੈਣੋਂ ਨਹੀਂ ਹਟਦਾ। ਮੈਨੂੰ ਵੀ ਪਤਾ ਹਸਪੀਟਲਾਂ 'ਚ ਪੈਸੇ ਲੱਗਦੇ, ਪਰ ਇੰਨੇ ਥੋੜ੍ਹਾ ਲੱਗਦੇ ਆ। ਉਹਨਾਂ ਨੇ ਸਮਝਣਾ ਤੇ ਹੈ ਨਹੀਂ ਆ, ਸਮਝਾਉਣ ਦਾ ਕੋਈ ਫਾਇਦਾ ਵੀ ਨਹੀਂ ਹੈਗਾ। ਕੋਈ ਨਹੀਂ, ਪਾਣੀ ਦਿੰਨੀ ਆ, ਬਾਅਦ 'ਚ ਹੀ ਗੱਲ ਕਰਾਂਗੀ ਚੰਗੀ ਤਰ੍ਹਾਂ।
ਲੈ ਅਜੇ ਬਾਹਰੋਂ ਬਾਅਦ ਚ ਆਇਆ ਈ, ਲੜਾਈ ਪਹਿਲਾਂ ਪਾਤੀ ਆ, ਹੁਣ ਪਤਾ ਨਹੀਂ ਕਿਹੜੀ ਗੱਲ ਤੋਂ ਲੜਨ ਡਈ ਆ, ਕੀ ਕਹਿਣ ਡਈ ਆ, ਬੋਲਣ ਵੇਖ ਡਈ ਕਿੱਦਾਂ ਉੱਚੀ ਉੱਚੀ। ਚੱਲ ਆ ਹੀ ਗਿਆ ਵਾ, ਕੁਛ ਨਹੀਂ ਇਹਨੂੰ ਮੈਂ।
ਲਖਬੀਰ ਆ ਗਿਆ ਵਾ?
ਹਾਂਜੀ।
ਕੀ ਹਾਲ ਮੰਮੀ ਦਾ ਹੁਣ?
ਠੀਕ ਆ ਹੁਣ ਤੇ।
ਅੱਛਾ ਅੱਛਾ, ਚੱਲ ਫਰਕ ਪਿਆ ਨਾ ਅੱਗੇ ਨਾਲੋਂ?
ਹਾਂਜੀ, ਫਰਕ ਆ ਹੁਣ, ਪਹਿਲਾਂ ਤਾਂ ਬੀਪੀ ਨਹੀਂ ਕੰਟਰੋਲ ਚ ਆਉਣ ਡਿਆ, ਹੁਣ ਠੀਕ ਆ ਥੋੜਾ ਅੱਗੇ ਨਾਲੋਂ।
ਅੱਛਾ। ਮੈਨੂੰ ਲੱਗਦਾ ਦਵਾਈ ਦਾ ਨਾਗਾ ਪਾਤਾ, ਦਵਾਈ ਨੀ 2-4 ਦਿਨ ਖਾਧੀ।
ਆਹੋ, ਡਾਕਟਰ ਵੀ ਕਹਿਣ ਡੇ ਵੀ ਨਾਲੇ ਕਿਤੇ ਇਹਦੀ ਉਮਰ ਵੀ ਹੋਈ ਹੈ ਕਾਫੀ, ਫਰਕ ਪੈ ਜਾਂਦਾ।
ਆਹੋ ਇਹ ਤੇ ਹੈ ਵਾ, ਆਪਣੀ ਸਿਹਤ ਦਾ ਆਪ ਹੀ ਧਿਆਨ ਰੱਖਣਾ ਪੈਂਦਾ ਵਾ।
ਨਾਲੇ ਉਹ ਵੀ ਇਹੀ ਗੱਲ ਕਹਿਣ ਡੇ ਵੀ ਉਹਨਾਂ ਨੇ ਟੈਨਸ਼ਨ ਨਹੀਂ ਲਈ ਹੈ ਕੋਈ।
ਮੇਰੀ ਗੱਲ ਸੁਣ, ਆ ਮੈਡਮ ਤੈਨੂੰ ਕੀ ਕਹਿਣ ਡਈ ਸੀ? ਮੈਨੂੰ ਵੀ ਨਾ ਅੱਜ ਬੜਾ ਵੱਧ ਘੱਟ ਬੋਲੀ ਆ। ਆਂਦੀ ਮੰਮੀ ਕਾਹਦੀ ਬਿਮਾਰ ਹੋ ਗਈ ਆ, ਤੁਹਾਡੀ ਤੇ ਲਾਟਰੀ ਨਿਕਲ ਆਈ ਆ, ਭਾਜੀ ਨੇ 50,000 ਰੁਪਈਆ ਲਿਆਂਦਾ ਵਾ, ਵੰਨ ਸਵੰਨਾ ਖਾਓ ਤੇ ਪਾਓ। ਇਹ ਗੱਲਾਂ ਕਰਨ ਵਾਲੀਆਂ ਨਹੀਂ ਇਸ ਟਾਈਮ ਵਿੱਚ, ਮੈਨੂੰ ਚੰਗਾ ਜਿਹਾ ਨਹੀਂ ਲੱਗਾ। ਥੋੜੀ ਬਹੁਤੀ ਨੂੰ ਅਕਲ ਦਿਆ ਕਰ ਵੀ ਕਿੱਦਾਂ ਗੱਲ ਕਰੀ ਦਿੰਦੀ ਆ। ਫਿਰ ਕੱਲ ਨੂੰ ਪਤਾ ਕੀ ਕਹਿਣਾ ਵਾ, ਸਾਰਾ ਟੱਬਰ ਮੇਰੇ ਦੁਆਲੇ ਹੋਇਆ ਰਹਿੰਦਾ ਵਾ। ਜਦੋਂ ਗੱਲਾਂ ਤੂੰ ਨਹੀਂ ਸਵਾਰਦੀਆਂ ਕਰਦੇ ਤੇ ਟੱਬਰ ਨੇ ਤੇਰੇ ਦੁਆਲੇ ਹੋਣਾ ਵਾ ਤੇ ਜਾਂ ਮੇਰੇ ਦੁਆਲੇ ਹੋਣਾ ਫਿਰ।
ਉਹ ਭਾਬੀ, ਉਹਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰੋ, ਹੈ ਨਹੀਂ ਦਿਮਾਗ ਉਹਦਾ ਵੀ। ਉਹ ਮੇਰੇ ਦੁਆਲੇ ਵੀ ਇਸੇ ਗੱਲੋਂ ਹੀ ਹੋਣ ਡਈ ਸੀ ਕਿ 50,000 ਲੈਣ ਦਾ ਵਾ, ਪਤਾ ਨਹੀਂ 10,000 ਲੱਗਣਾ ਕਿ 20,000 ਲੱਗਣਾ, ਤੇ ਤੁਸੀਂ ਇੰਨੇ ਪੈਸੇ ਲੈ ਕੇ ਕੀ ਕੀਤੇ ਜਾਂ ਕੀ ਕਰਨੇ ਆ।
ਮੇਰਾ ਤਾਂ ਇਰਾਦਾ ਵਾ ਮੰਮੀ ਲਾਗੇ ਇਹਨੂੰ ਛੱਡ ਆਈਏ, ਨਾਲੇ ਤੇ ਉੱਥੇ ਬਹੂਗੀ ਤੇ ਨਾਲੇ ਇਹਨੂੰ ਪਤਾ ਲੱਗੂਗਾ ਵੀ ਕਿੰਨੇ ਪੈਸੇ ਲੱਗਦੇ ਆ। ਉੱਥੇ ਤੇ ਬਹਿ ਬਹਿ ਕੇ ਬੰਦਾ ਨਾ ਬੋਰ ਹੋ ਜਾਂਦਾ ਵਾ, ਅੱਕ ਜਾਂਦਾ ਵਾ। ਹਸਪੀਟਲਾਂ ਵਿੱਚ ਤੇ ਕਿਸੇ ਨੂੰ ਮਹਾਰਾਜ ਖੜੇ ਹੀ ਨਾ।
ਕੋਈ ਆਪਣੇ ਟੱਬਰ 'ਚ ਵਿਆਹ ਹੋਵੇ ਨਾ, ਫਿਰ ਗੱਲ ਹੋਰ ਹੁੰਦੀ। ਹੁਣ ਇਹਦੇ ਪੇਕਿਆਂ 'ਚ ਕੋਈ ਬਿਮਾਰ ਹੋਇਆ ਹੁੰਦਾ, ਫਿਰ ਵੀ ਏਦਾਂ ਕਰਦੀ ਗੱਲ ਇਹ।
ਫੇਰ ਤੇ ਮੈਂ ਭੱਜੀ ਜਾਣਾ ਸੀ, ਮੇਰੀ ਮੰਮੀ ਨੀ ਠੀਕ ਮੈਂ ਚੱਲੀ ਆ। ਇਹ ਸੱਸ ਵਾ ਨਾ, ਸੱਸ ਹੀ ਸਮਝਿਆ ਵਾ। ਚੱਲ ਖਾਣਾ ਰੋਟੀ ਪਾਣੀ ਲਿਆਵਾਂ?
ਆਹੋ, ਬਣੀ ਰੋਟੀ?
ਰੋਟੀ ਬਣੀ ਆ, ਲਿਆਉਂਦੀ।
ਚੱਲ ਲਿਆਓ, ਕੋਈ ਨੀ, ਖਾ ਲੈਂਦੇ ਫਿਰ।